ਸਤਿ ਸ਼੍ਰੀ ਅਕਾਲ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online। ਆਓ ਅੱਜ ਦੇ ਲਾਈਵ ਪ੍ਰੋਗਰਾਮ ਵਿੱਚ ਗੱਲ ਕਰਾਂਗੇ ਪੰਜਾਬ ਦੇ DIG ਸਸਪੈਂਡ ਬਾਰੇ। ਸਾਰੇ ਪਾਸੇ ਹੁਣ ਭ੍ਰਿਸ਼ਟਾਚਾਰ ਦੀ ਹੀ ਚਰਚਾ ਹੁੰਦੀ ਹੈ। ਆਓ ਉਸ ਤੋਂ ਪਹਿਲਾਂ ਅੱਜ ਦੀਆਂ ਪੰਜ ਅਹਿਮ ਖਬਰਾਂ ਦਾ ਤੁਹਾਨੂੰ ਸੰਖੇਪ ਸੁਣਾ ਦਿੰਦੇ ਹਾਂ। ਜਿਵੇਂ ਕਿ ਬੰਦੀਛੋੜ ਦਿਵਸ ਤੇ ਭੁਲੇਖੇ ਪੈ ਰਹੇ ਨੇ ਕਿ ਵੀਹ ਅਕਤੂਬਰ ਜਾਂ ਇੱਕੀ, ਇਸ ਨੂੰ ਲੈ ਕੇ ਅੱਜ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਇੱਕੀ ਅਕਤੂਬਰ ਨੂੰ ਬੰਦੀਛੋੜ ਦਿਵਸ ਮਨਾਇਆ ਜਾ ਰਿਹਾ। ਇਸ ਨੂੰ ਲੈ ਕੇ ਕੋਈ ਭੁਲੇਖਾ ਨਹੀਂ ਹੈ। ਇੱਕੀ ਅਕਤੂਬਰ ਨੂੰ ਬੰਦੀਛੋੜ ਦਿਵਸ ਮਨਾਇਆ ਜਾ ਰਿਹਾ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਵਾਤਾਵਰਨ ਨੂੰ ਵੇਖਦੇ ਹੋਏ, ਵਾਤਾਵਰਨ ਦੀ ਸੰਭਾਲ ਨੂੰ ਦੇਖਦੇ ਹੋਏ ਹਰ ਇੱਕ ਸਿੱਖ ਨੂੰ ਇੱਕ ਪੌਦਾ ਲਾਉਣ ਦੀ ਅਪੀਲ ਕੀਤੀ। ਉੱਥੇ ਹੀ ਦੀਪਮਾਲਾ ਕਰਨ ਦੇ ਸੰਬੰਧ ਵਿੱਚ ਘਿਓ ਦੇ ਦੀਵੇ, ਤੇਲ ਦੇ ਦੀਵੇ ਬਾਲਣ ਦੀ ਅਪੀਲ ਕੀਤੀ ਹੈ। ਤੇ ਆਓ ਦੂਜੀ ਖਬਰ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਸਸਪੈਂਡ DIG ਹਰਪਾਲ ਸਿੰਘ ਭੁੱਲਰ, ਜਿਨ੍ਹਾਂ ਦੇ ਸਮਰਾਲਾ ਨੇੜੇ ਪਿੰਡ ਬਲੌਂਦੀ ਦੇ ਫਾਰਮ ਹਾਊਸ ਤੋਂ ਸੀਬੀਆਈ ਨੂੰ ਇੱਕ ਸੌ ਅੱਠ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ, ਸਤਾਰਾਂ ਕਾਰਤੂਸ ਅਤੇ ਪੰਜ ਲੱਖ ਸੱਤਰ ਹਜ਼ਾਰ ਦੀ ਨਕਦੀ ਬਰਾਮਦ ਹੋਈ ਹੈ, ਜਿਸ ਨੂੰ ਲੈ ਕੇ ਭੁੱਲਰ ਦੇ ਉੱਤੇ ਅਬਕਾਰੀ ਐਕਟ ਤਹਿਤ ਇੱਕ ਹੋਰ ਕੇਸ ਦਰਜ ਹੋ ਗਿਆ ਹੈ। ਤੀਸਰੀ ਖਬਰ ਇਹ ਹੈ ਕਿ ਇਸ ਵਾਰ ਦੀਵਾਲੀ ਨੂੰ ਲੈ ਕੇ ਸੋਨਾ ਅਤੇ ਚਾਂਦੀ ਦੇ ਰਿਕਾਰਡ ਨਵੇਂ ਕਾਇਮ ਹੋ ਗਿਆ ਰੇਟ ਨੂੰ ਲੈ ਕੇ। ਦਿੱਲੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਚੌਵੀ ਕੈਰਟ ਸੋਨੇ ਦਾ ਭਾਅ ਇਸ ਵਾਰ ਇੱਕ ਲੱਖ ਚਾਲੀ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ, ਉੱਥੇ ਹੀ ਚਾਂਦੀ ਦੋ ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਭਾਅ ਵਿਕ ਰਹੀ ਹੈ। ਤੇ ਆਓ ਚੌਥੀ ਖਬਰ ਤੁਹਾਨੂੰ ਇਹ ਸੁਣਾ ਦਿੰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਇਹ ਦੱਸਿਆ ਕਿ ਆਮ ਆਦਮੀ ਕਲੀਨਿਕਾਂ ਦੇ ਵਿੱਚ ਪਿਛਲੇ ਤਿੰਨ ਸਾਲਾਂ ਦੇ ਵਿੱਚ ਚਾਰ ਇਸ਼ਾਰੀਆ ਉਨੱਤੀ ਯਾਨੀ ਕਿ ਚਾਰ ਕਰੋੜ ਪੁਆਇੰਟ ਉਨੱਤੀ ਲੱਖ ਲੋਕਾਂ ਦਾ ਇਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚ ਇਲਾਜ ਹੋਇਆ, ਜਦੋਂ ਕਿ ਦੋ ਇਸ਼ਾਰੀਆ ਉਨੱਤੀ ਲੱਖ ਲੈਬ ਟੈਸਟ ਹੋਇਆ।
ਸਰਕਾਰ ਨੇ ਇਹ ਵਚਨਬੱਧਤਾ ਨਿਭਾਈ ਆ ਕਿ ਵਿਸ਼ਵ ਪੱਧਰ ਦੀਆਂ ਇਲਾਜ ਸਹੂਲਤਾਂ ਦਿੱਤੀਆਂ ਜਾ ਰਹੀਆਂ। ਤੇ ਆਓ ਤੁਹਾਨੂੰ ਦੋਸਤੋ ਪੰਜਵੀਂ ਖਬਰ ਸੁਣਾ ਦਿੰਦੇ ਹਾਂ ਕਿ ਪੰਜਵੀਂ ਖਬਰ ਹੈ ਜਿਵੇਂ ਕਿ ਦਵਿੰਦਰ ਸਿੰਘ ਭੁੱਲਰ, ਜਿਨ੍ਹਾਂ ਨੂੰ ਉੱਨੀ ਸੌ ਤਰਿਆਨਵੇਂ ਦੇ ਬੰਬ ਬਲਾਸਟ ਕੇਸ ਵਿੱਚ ਪਹਿਲਾਂ ਫਾਂਸੀ, ਉਸ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਉਹਨਾਂ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਸੀ ਸਜ਼ਾ, ਜਦੋਂ ਕਿ ਹੁਣ ਦਿੱਲੀ ਹਾਈ ਕੋਰਟ ਸਜ਼ਾ ਦੀ ਸਮੀਖਿਆ ਕਰ ਰਹੀ ਹੈ, ਉਸ ਤੇ ਨਜ਼ਰਸਾਨੀ ਦਾ ਹੁਕਮ ਦਿੱਤਾ ਹੈ। ਇਹ ਸੀ ਦੋਸਤੋ ਅੱਜ ਦੀਆਂ ਇਹ ਪੰਜ ਅਹਿਮ ਖਬਰਾਂ। ਆਉਣ ਵਾਲੇ ਕੱਲ੍ਹ ਅਖਬਾਰਾਂ ਦੀਆਂ ਸੁਰਖੀਆਂ ਬਣਨਗੀਆਂ। ਤੇ ਆਓ ਹੁਣ ਗੱਲ ਕਰ ਲੈਂਦੇ ਹਾਂ DIG ਹਰਚਰਨ ਸਿੰਘ ਭੁੱਲਰ ਦੀਆਂ ਹੀ ਸਾਰੇ ਪਾਸੇ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਖਬਰਾਂ ਚੱਲ ਰਹੀਆਂ, ਕਿਉਂਕਿ ਉਹਨਾਂ ਕੋਲੋਂ ਜਿਵੇਂ ਸਾਢੇ ਸੱਤ ਕਰੋੜ ਰੁਪਈਆ ਕੈਸ਼ ਬਰਾਮਦ ਹੋਇਆ, ਢਾਈ ਕਿਲੋ ਸੋਨਾ, ਜਦੋਂ ਕਿ ਕੀਮਤੀ ਘੜੀਆਂ ਦੀ ਗਿਣਤੀ ਵੀ ਜਿਹੜੀ ਆ ਉਹ ਵੱਡੀ ਤਾਦਾਦ ਦੇ ਵਿੱਚ ਜਿਹੜੀ ਆ ਉਹ ਸੌ ਕੀਮਤੀ ਘੜੀਆਂ ਫੜੀਆਂ ਗਈਆਂ। ਤੇ ਉੱਥੇ ਹੀ ਅੱਜ ਦੀ ਜਿਹੜੀ ਨਵੀਂ ਰਿਕਵਰੀ ਹੈ, ਬਰਾਮਦੀ ਹੈ, ਉਹ ਸਮਰਾਲਾ ਦੇ ਪਿੰਡ ਬਲੌਂਦੀ ਦੇ ਵਿੱਚ ਫਾਰਮ ਹਾਊਸ ਤੋਂ ਇੱਕ ਸੌ ਅੱਠ ਸ਼ਰਾਬ ਦੀਆਂ ਬੋਤਲਾਂ, ਵਿਦੇਸ਼ੀ ਸ਼ਰਾਬ, ਸਤਾਰਾਂ ਕਾਰਤੂਸ, ਜਦੋਂ ਕਿ ਪਹਿਲਾਂ ਵੀ ਸੌ ਕਾਰਤੂਸ ਅਤੇ ਚਾਰ ਜਿਹੜੇ ਆ ਅਸਲਾ ਜਿਹੜਾ ਆ ਉਹ ਫੜਿਆ ਗਿਆ ਦੱਸਿਆ ਗਿਆ। ਤੇ ਇੱਥੇ ਅੱਜ ਗੱਲ ਜਿਹੜੀ ਕਰਨੀ ਬਣਦੀ ਹੈ ਉਹ ਉਹ ਇਹ ਆ ਕਿ ਦੱਸਿਆ ਗਿਆ ਕਿ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਦੇ ਪਿਤਾ ਸਾਬਕਾ ਡੀਜੀਪੀ ਪੰਜਾਬ, ਆਪਣੇ ਸਮੇਂ ਦੇ ਅਜਿਹੇ ਅਫਸਰ ਹੋਏ ਆ ਜਿਨ੍ਹਾਂ ਨੇ ਵੱਡੀ ਤਾਦਾਦ ਦੇ ਵਿੱਚ ਸਪੋਰਟਸਮੈਨਾਂ ਨੂੰ ਨਿਯਮਾਂ ਨੂੰ ਛਿੱਕੇ ਟੰਗ ਕੇ ਭਰਤੀ ਕੀਤਾ, ਨਿਯਮਾਂ ਨੂੰ ਛਿੱਕੇ ਟੰਗ ਕੇ ਉਹਨਾਂ ਦੀਆਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ, ਜਿਸ ਕਰਕੇ ਜਿਹੜੇ ਪੁਲਿਸ ਅਫਸਰਾਂ ਨਾਲ ਬੇਨਿਯਮੀਆਂ ਦਾ ਪੁਲਿਸ ਅਫਸਰਾਂ ਨੂੰ ਸਾਹਮਣਾ ਕਰਨਾ ਪਿਆ। ਅੱਜ ਵੀ ਕੋਰਟਾਂ ਕਚਹਿਰੀਆਂ ਵਿੱਚ ਉਹ ਆਪਣੇ ਹੱਕ ਜਿਹੜੇ ਆ ਉਹ ਦੀ ਲੜਾਈ ਲੜ ਰਿਹਾ। ਉੱਥੇ ਹੀ ਜੇ ਗੱਲ ਕਰ ਲਈ ਜਾਵੇ ਹਰਚਰਨ ਸਿੰਘ ਭੁੱਲਰ ਦੀ, ਤੇ ਇਹਨਾਂ ਨੂੰ ਵੀ ਸਿੱਧਾ ਡੀਐਸਪੀ ਭਰਤੀ ਕੀਤਾ ਗਿਆ ਦੱਸਿਆ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਸਮੇਂ, ਕਾਂਗਰਸ ਦੀਆਂ ਸਰਕਾਰਾਂ ਸਮੇਂ ਤੇ ਮੌਜੂਦਾ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਸਮੇਂ, ਯਾਨੀ ਕਿ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਸਮੇਂ ਵੀ ਇਹ ਉਹਨਾਂ ਦਾ ਚਹੇਤਾ ਅਫਸਰ ਹੈ। ਜਦੋਂ ਕਿ ਕਾਂਗਰਸ ਦਾ ਵੀ ਚਹੇਤਾ ਅਫਸਰ ਰਿਹਾ, ਸ਼੍ਰੋਮਣੀ ਅਕਾਲੀ ਦਲ ਭਾਜਪਾ ਦਾ ਵੀ ਚਹੇਤਾ ਅਫਸਰ ਰਿਹਾ। ਇੱਥੋਂ ਤੱਕ ਪੰਜਾਬ ਦੇ ਵਿੱਚ ਜਿੱਥੇ ਲੋਕ ਨਸ਼ੇ ਦੀ ਰੋਕਥਾਮ ਦੀ ਖਾਤਰ ਹੁਣ ਤੱਕ ਤਿੰਨ ਪਾਰਟੀਆਂ ਦੀਆਂ ਸਰਕਾਰਾਂ ਇੱਕ ਇੱਕ ਕਰਕੇ ਬਦਲ ਚੁੱਕੇ ਹੈ। ਬਿਕਰਮਜੀਤ ਸਿੰਘ ਮਜੀਠੀਆ, ਬਿਕਰਮ ਮਜੀਠੀਆ ਦਾ ਕੇਸ ਵੀ ਨਸ਼ੇ ਨੂੰ ਲੈ ਕੇ ਪਟਿਆਲੇ ਵਿੱਚ ਇਹਨਾਂ ਦੇ ਕੋਲ ਸੀ, ਜਿਹਦੇ ਲਈ ਭੁੱਲਰ ਨੇ ਇੱਕ ਵੀ ਪੂਣੀ ਨਹੀਂ ਕੱਤੀ। ਦੋਸਤੋ, ਅੱਜ ਸਾਰੀਆਂ ਕਹਾਣੀਆਂ ਜਿਹੜੀਆਂ ਆ ਉਹ ਇੱਕ ਇੱਕ ਕਰਕੇ ਮੀਡੀਆ ਦੇ ਵਿੱਚ ਨਸ਼ਰ ਹੋ ਰਹੀਆਂ, ਜਦੋਂ ਕਿ ਇਸ ਮਾਮਲੇ ਦੇ ਪਹਿਲਾਂ ਵੀ ਜੇ ਦੇਖਿਆ ਜਾਵੇ ਪੰਜਾਬ ਦਾ ਖੂਫੀਆ ਵਿਭਾਗ ਵੀ ਕੁੰਭਕਰਨ ਦੀ ਨੀਂਦਰੇ ਸੁੱਤਾ ਪਿਆ ਸੀ, ਮੀਡੀਆ ਦੇ ਖੋਜੀ ਪੱਤਰਕਾਰ ਵੀ ਇਸ ਪਾਸਿਓਂ ਚੁੱਪ ਸੀ। ਇੱਥੋਂ ਤੱਕ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਵੀ ਜਿਹੜਾ ਟਿੱਪਣੀ ਕੀਤੀ ਆ ਸਰਕਾਰ ਦੀ, ਆਪਣੀ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਉਹਨਾਂ ਨੇ ਵੀ ਜਿਵੇਂ ਸਵਾਲੀਆ ਚਿੰਨ੍ਹ ਜਿਹੜਾ ਆ ਉਹ ਲਗਾਇਆ। ਉਸ ਤੋਂ ਲੱਗਦਾ ਇਹ ਹੈ ਕਿ ਜੇ ਅਗਰ ਇੱਕ ਪੰਜਾਬ ਦਾ ਇਹ DIG ਜਿਸਦੀ ਇੰਨੀ ਵੱਡੀ ਜਿਹੜੇ ਉਹਨਾਂ ਕੋਲ ਕੈਸ਼ ਬਰਾਮਦ ਹੋਇਆ, ਇਹ ਵੀ ਦੱਸਿਆ ਜਾ ਰਿਹਾ ਪੰਜਾਹ ਅਚਲ ਜਾਇਦਾਦਾਂ, ਇੱਥੋਂ ਤੱਕ ਸੌ ਕਰੋੜ ਤੋਂ ਉੱਪਰ ਜਿਹੜਾ ਆ ਉਹ ਜਾਇਦਾਦ ਦਾ ਅੰਦਾਜ਼ਾ ਲਾ ਰਿਹਾ ਜਾ ਰਿਹਾ, ਜਦੋਂ ਕਿ ਆਮਦਨ ਤੋਂ ਵੱਧ ਕੇਸ ਜਿਹੜਾ ਆ ਇੱਕ ਹੋਰ DIG ਸਸਪੈਂਡ ਹਰਚਰਨ ਸਿੰਘ ਭੁੱਲਰ ਤੇ ਲੱਗੇਗਾ। ਤੇ ਦੋਸਤੋ, ਅਗਰ ਪੰਜਾਬ ਦਾ ਇੱਕ ਡੀਜੀਪੀ ਤਿੰਨ ਜ਼ਿਲ੍ਹਿਆਂ ਤੇ ਡੀਜੀਪੀ ਦਾ ਇਹ ਜਿਹੜਾ ਜੋ ਸਾਹਮਣੇ ਆਇਆ, ਉਸ ਤੋਂ ਬਾਅਦ ਹੁਣ ਹੋਰ ਵੀ ਪੁਲਿਸ ਅਫਸਰ ਜਿਹੜੇ ਆ ਉਹ ਡਰੇ ਹੋਏ ਆ, ਆਪਣਾ ਸਮਾਨ ਸੰਭਾਲਣ ਤੇ ਲੱਗੇ ਹੋਏ ਆ। ਇਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਤਾਂਹੀਓ ਜਿਹੜਾ ਪੰਜਾਬ ਆ ਉਹ ਦਿਨੋਂ ਦਿਨ ਇੱਥੇ ਜਿਵੇਂ ਗੈਂਗਸਟਰਵਾਦ ਆ, ਫਿਰੌਤੀਆਂ ਹੋ ਰਹੀਆਂ ਆ, ਇਹ ਪੈਸਾ ਪੁਲਿਸ ਅਫਸਰਾਂ ਕੋਲ ਤੁਹਾਡੇ ਸਾਹਮਣੇ ਹੀ ਆ, ਇਹਨੂੰ ਰਿਸ਼ਵਤ ਦਾ ਪੈਸਾ ਜਿਹੜਾ ਆ ਇਹ ਸਮਝਿਆ ਜਾਣਾ ਚਾਹੀਦਾ। ਦੋਸਤੋ, ਪੰਜਾਬ ਦਾ ਭਲਾ ਕੋਈ ਵੀ ਇਸ ਵੇਲੇ ਮੰਗਦਾ ਕੋਈ ਵੀ ਸਿਆਸੀ ਧਿਰ ਨਜ਼ਰ ਨਹੀਂ ਆਉਂਦੀ। ਇਸ ਮੁੱਦੇ ਦੇ ਉੱਤੇ ਹੁਣ ਤੱਕ ਨਾ ਕਾਂਗਰਸ ਨੇ ਮੂੰਹ ਖੋਲ੍ਹਿਆ, ਨਾ ਆਮ ਆਦਮੀ ਪਾਰਟੀ ਨੇ ਮੂੰਹ ਖੋਲ੍ਹਿਆ। ਸੁਖਬੀਰ ਬਾਦਲ ਨੇ ਸਿਰਫ ਇੱਕੋ ਹੀ ਗੱਲ ਕਹੀ ਹੈ ਕਿ ਜਿੰਨੀ ਭੁੱਲਰ ਕੋਲੋਂ ਬਰਾਮਦੀ ਹੋਈ ਆ, ਉਹਦੇ ਨੂੰ ਲੈ ਕੇ ਸੀਬੀਆਈ ਨੇ ਪੁਲਿਸ ਰਿਮਾਂਡ ਕਿਉਂ ਨਹੀਂ ਲਿਆ, ਇੰਨੀ ਗੱਲ ਕੀਤੀ ਹੈ। ਸੋ ਦੋਸਤੋ, ਇਹ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਪੰਜਾਬ ਪੁਲਿਸ ਦੇ ਹੋਰ ਕਿੰਨੇ ਕੁ ਅਫਸਰ ਹੋਣਗੇ, ਕੀ ਕਦੇ ਇਹ ਸਾਹਮਣੇ ਆਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਅੱਜ ਦਾ ਪ੍ਰੋਗਰਾਮ ਕਰਦੇ ਹਾਂ ਇੱਥੇ ਸਮਾਪਤ। ਤੇ ਦੋਸਤੋ, ਜਾਣ ਤੋਂ ਪਹਿਲਾਂ ਤੁਹਾਨੂੰ ਇਹ ਬੇਨਤੀ ਕਰ ਲੈਂਦੇ ਹਾਂ ਕਿ ਅਗਰ ਤੁਹਾਨੂੰ BilgaNews Online ਦੇ ਪ੍ਰੋਗਰਾਮ ਚੰਗੇ ਲੱਗਦੇ ਆ ਤਾਂ ਵੀਡੀਓ ਹਰੇਕ ਨੂੰ ਲਾਈਕ, ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਕੋਲੋਂ ਇੱਕੋ ਹੀ ਮਦਦ ਦੀ ਆਸ ਕਰਦੇ ਹਾਂ ਕਿ ਅਗਰ ਤੁਸੀਂ ਪ੍ਰੋਗਰਾਮ ਤਾਂ BilgaNews Online ਤੇ ਦੇਖ ਰਹੇ ਹੋ, ਅਜੇ ਪ੍ਰੋਗਰਾਮ ਦੇਖਣ ਤੋਂ ਬਾਵਜੂਦ ਵੀ BilgaNews Online ਨੂੰ ਯੂਟਿਊਬ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ। ਫੇਸਬੁੱਕ ਪੇਜ ਨੂੰ ਵੇਖਦੇ ਹੋ ਤਾਂ ਫੋਲੋ ਜ਼ਰੂਰ ਕਰੋ। ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਾ। ਆਓ ਇੱਥੇ ਹੀ ਅੱਜ ਦਾ ਪ੍ਰੋਗਰਾਮ ਕਰਦੇ ਹਾਂ ਸਮਾਪਤ। ਕੱਲ੍ਹ ਫਿਰ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।